ਜਿਹੜੀ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ, ਉਸ ਵੇਲੇ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਸਨ। ਜਦੋਂ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਲਾਇਆ ਗਿਆ, ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ, ਜਿਹੜੇ ਪੋਸਟਰ ਲਗਾਏ ਗਏ, ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ। ਜਦੋਂ ਉਹਨਾਂ ਦੇ ਅੰਗ ਬਖੇਰੇ ਗਏ, ਸੜਕਾਂ ਤੇ ਸੁੱਟੇ ਗਏ, ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ। ਡੇਰਾ ਰਾਮ ਰਹੀਮ ਦੇ ਖਿਲਾਫ ਕਲੋਜ਼ਰ ਰਿਪੋਰਟ ਕੋਰਟ 'ਚ ਪੇਸ਼ ਕੀਤੀ ਗਈ ਕਿ ਇਹਦਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਵਾਂਗ ਜਿਹੜਾ ਉਹ ਰਚਨ ਦਾ ਜਿਹੜਾ ਕੇਸ ਹੈ ਵਾਪਸ ਖਾਰਜ ਕੀਤਾ ਜਾਂਦਾ ਹੈ, ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ। ਜਦੋਂ ਕੋਟਕਪੂਰਾ ਤੇ ਬਹਿਬਲ ਕਲਾਂ 'ਚ ਨਿਹੱਥੇ ਸਿੰਘਾਂ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ, ਸਿੰਘ ਸ਼ਹੀਦ ਕੀਤੇ ਜਾਂਦੇ, ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ। ਇੱਕ ਮੁੱਦਾ ਰਹਿ ਗਿਆ, ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਫੇਕ ਐਨਕਾਊਂਟਰ ਕੀਤਾ ਗਿਆ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਦਾ। ਉਹਦੀ ਰਿਪੋਰਟ ਜਿਹੜੀ ਸਬਮਿਟ ਹੋਈ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋ ਹੋਈ ਸੀ ਕਿ ਇਹਨਾਂ ਦਾ ਨਜਾਇਜ਼ ਐਨਕਾਊਂਟਰ ਕੀਤਾ ਗਿਆ, ਤੇ ਉਹਨਾਂ ਨੇ ਉਹਦੀ ਰਿਪੋਰਟ ਦੀ ਫਾਈਲ ਨੂੰ ਖੋਲ੍ਹਿਆ ਤੱਕ ਨਹੀਂ। ਕਹਿੰਦਾ ਜਿਸ ਦਿਨ Blue Star ਆਪਰੇਸ਼ਨ ਹੋਇਆ, ਪ੍ਰਕਾਸ਼ ਸਿੰਘ ਬਾਦਲ ਜੀ ਸਿੱਖ ਪੰਥ ਨੂੰ ਝੂਠ ਨਾ ਬੋਲੋ, ਤੁਸੀਂ ਜਥੇਦਾਰ ਰੂਪ ਸਿੰਘ ਦੇ ਆਹ ਫੋਟੋ ਦੇ ਵਿੱਚ ਸ਼ਗਨ ਦੇ ਵਿੱਚ ਤੁਸੀਂ ਬਠਿੰਡੇ ਉੱਤੇ ਪ੍ਰੋਗਰਾਮ 'ਚ ਬੈਠੇ, ਉਹਨਾਂ ਦੇ ਘਰ ਸ਼ਗਨ ਲੱਗ ਰਿਹਾ ਸੀ। ਜਦੋਂ ਦੇ ਕੱਲ੍ਹ ਦੇ ਤਨਖਾਹ ਘੋਸ਼ਿਤ ਕੀਤੀ ਗਈ ਹੈ ਬਈ ਤਨਖਾਹੀਆ ਲਾ ਦਿੱਤਾ ਗਿਆ, ਇੱਕ ਗੱਲ ਕਲੀਅਰ ਹੋ ਗਈ ਹੈ ਕਿ ਉਹਦੇ ਨਾਲ ਸਿੱਖ ਪੰਥ 'ਚ ਹੋਰ ਨਾਰਾਜ਼ਗੀ ਵੱਧ ਗਈ ਹੈ ਬਾਦਲ ਪਰਿਵਾਰ ਦੇ ਪ੍ਰਤੀ। ਤੁਸੀਂ ਦਸ ਸਾਲ ਕੋਈ ਵੀ ਚੋਣ ਨਹੀਂ ਲੜੋਗੇ, ਜੇ ਲੜੋਗੇ ਤੇ ਸਿੱਖ ਕੌਮ ਤੁਹਾਨੂੰ ਪੰਥ 'ਚੋਂ ਛੇਕ ਦੇਗੀ। ਸਜ਼ਾ ਤਾਂ ਮਿਲੇਗੀ, ਲੇਕਿਨ ਸਜ਼ਾ ਉਹ ਮਿਲੇਗੀ, ਮੈਨੂੰ ਜੋ ਲੱਗ ਰਿਹਾ, ਜੋ ਹਾਲਾਤ ਚੌਵੀ ਘੰਟੇ 'ਚ ਦੇਖ ਰਿਹਾ, ਸਜ਼ਾ ਉਹ ਮਿਲੇਗੀ ਜਿਹੜੀ ਇੱਕ ਉਦਾਹਰਨ ਬਣੇਗੀ, ਐਗਜ਼ਾਮਪਲ ਸੈੱਟ ਹੋਏਗੀ।
ਸੁਖਬੀਰ ਸਿੰਘ ਬਾਦਲ ਨੂੰ ਲੰਘੇ ਦਿਨ ਤਨਖਾਹੀਆ ਕਰਾਰ ਦਿੱਤਾ ਗਿਆ ਹੈ ਤੇ ਉਸ ਦੇ ਨਾਲ ਨਾਲ ਬਹੁਤ ਸਾਰੀਆਂ ਮੰਗਾਂ ਦੁਬਾਰਾ ਹੋਂਦ ਵਿੱਚ ਆ ਗਈਆਂ ਨੇ। ਉਹਦੇ ਵਿੱਚੋਂ ਬਹੁਤ ਸਾਰੀਆਂ ਮੰਗਾਂ ਬਹੁਤ ਸਾਰੇ ਜਥੇਬੰਦਕ ਆਗੂਆਂ ਦੇ ਵੱਲੋਂ ਸਾਹਮਣੇ ਦੁਬਾਰਾ ਰੱਖੀਆਂ ਗਈਆਂ। ਕਿਹਾ ਗਿਆ ਕਿ ਇਹਨਾਂ ਮੰਗਾਂ ਦਾ ਵੇਰਵਾ ਪਹਿਲਾਂ ਵੀ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਦਿੱਤਾ ਗਿਆ ਸੀ। ਹਾਲਾਂਕਿ ਹੁਣ ਤੱਕ ਵੱਖ-ਵੱਖ ਚੀਜ਼ਾਂ ਨੂੰ ਲੈ ਕੇ ਬਹੁਤ ਕੁਝ ਕਹਿ ਦਿੱਤਾ ਗਿਆ, ਪਰ ਉਹਨਾਂ ਦੇ ਵਿੱਚੋਂ ਇੱਕ ਇਹੋ ਜਿਹੀ ਗੱਲ ਹੈ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਜੁੜੀ ਹੋਈ ਹੈ। ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਪਰ ਦੂਜੇ ਪਾਸੇ ਉਹਨਾਂ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੂੰ ਫਖਰੇ ਕੌਮ ਦਿੱਤਾ ਗਿਆ ਸੀ। ਪਹਿਲੀ ਗੱਲ ਤਾਂ ਇੱਥੇ ਹੀ ਆ ਕੇ ਹੈਰਾਨੀ ਹੁੰਦੀ ਹੈ ਕਿ ਪਿਤਾ ਫਖਰੇ ਕੌਮ ਤੇ ਬੇਟਾ ਤਨਖਾਹੀਆ ਕਰਾਰ। ਦੂਜੇ ਪਾਸੇ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤੇ ਉਸ ਫਖਰੇ ਕੌਮ ਦਾ ਵਿਰੋਧ ਕੀਤਾ ਜਾ ਰਿਹਾ, ਉਸ ਨੂੰ ਵਾਪਸ ਲੈਣ ਦੀ ਗੱਲ ਕੀਤੀ ਜਾ ਰਹੀ ਹੈ। ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਅਪੀਲ ਕੀਤੀ ਜਾ ਰਹੀ ਹੈ। ਇਸੇ ਸੰਦਰਭ ਦੇ ਵਿੱਚ ਅੱਜ ਆਪਾਂ ਗੱਲਬਾਤ ਕਰਨ ਆਏ ਹਾਂ। ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਇੱਕ ਪਾਸੇ ਉਹੀ ਗੱਲ ਆਉਂਦੀ ਹੈ, ਇੱਕ ਪਾਸੇ ਪੁੱਤਰ ਤਨਖਾਹੀਆ ਕਰਾਰ ਤੇ ਪਿਤਾ ਫਖਰੇ ਕੌਮ, ਹੁਣ ਉਹ ਫਖਰੇ ਕੌਮ ਵੀ ਵਾਪਸ ਮੰਗਿਆ ਜਾ ਰਿਹਾ।
ਨਹੀਂ ਨਹੀਂ ਸਾਹਿਬ ਸਿੰਘ ਜੀ, ਪਹਿਲਾਂ ਤਾਂ ਗੱਲ ਨੂੰ ਆਪਾਂ ਸਹੀ ਕਰੀਏ ਨਾ, ਪਿਤਾ ਪੁੱਤਰ ਇੱਕ ਘਰ ਦਾ ਰਿਸ਼ਤਾ। ਅਸੀਂ ਗੱਲ ਕਰ ਰਹੇ ਹਾਂ ਅਹੁਦੇ ਦੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ, ਮੈਂ ਬਹੁਤ ਸਤਿਕਾਰ ਕਰਦਾ ਉਹਨਾਂ ਦਾ। ਸਿਆਸਤ ਦੇ ਵਿੱਚ ਉਹਨਾਂ ਨੇ ਬਹੁਤ ਲੰਮੀਆਂ ਲੀਕਾਂ ਖਿੱਚੀਆਂ ਔਰ ਜਿਨ੍ਹਾਂ ਨੂੰ ਜਿਹੜਾ ਭਾਰ ਕਿਸੇ ਦਾ ਉੱਤੋਂ ਜਾਣਾ ਕੋਈ ਸੌਖਾ ਨਹੀਂ ਹੈ, ਮੰਜੇ ਸਿਆਸਤਦਾਨ ਹੈ। ਲੇਕਿਨ ਜਿਹੜੀ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ, ਉਸ ਵੇਲੇ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਸਨ। ਜਦੋਂ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਲਾਇਆ ਗਿਆ, ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ, ਜਿਹੜੇ ਪੋਸਟਰ ਲਗਾਏ ਗਏ, ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ। ਜਦੋਂ ਉਹਨਾਂ ਦੇ ਅੰਗ ਬਖੇਰੇ ਗਏ, ਸੜਕਾਂ ਤੇ ਸੁੱਟੇ ਗਏ, ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ। ਜਦੋਂ ਡੇਰਾ ਰਾਮ ਰਹੀਮ ਦੇ ਖਿਲਾਫ ਕਲੋਜ਼ਰ ਰਿਪੋਰਟ ਕੋਰਟ 'ਚ ਪੇਸ਼ ਕੀਤੀ ਗਈ ਕਿ ਇਹਦਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਵਾਂਗ ਜਿਹੜਾ ਉਹ ਰਚਨ ਦਾ ਜਿਹੜਾ ਕੇਸ ਹੈ ਵਾਪਸ ਖਾਰਜ ਕੀਤਾ ਜਾਂਦਾ, ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ। ਜਦੋਂ ਕੋਟਕਪੂਰਾ ਤੇ ਬਹਿਬਲ ਕਲਾਂ 'ਚ ਨਿਹੱਥੇ ਸਿੰਘਾਂ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ, ਸਿੰਘ ਸ਼ਹੀਦ ਕੀਤੇ ਜਾਂਦੇ, ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ। ਜਦੋਂ ਇਜ਼ਹਾਰ ਆਲਮ ਨੂੰ, ਦਰਬਾਰਾ ਸਿੰਘ ਗੁਰੂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ, ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ। ਮੈਂ ਤਾਂ ਸਿਰਫ ਇਹ ਗੱਲ ਕਹਿਣਾ ਕਿ ਸੁਖਬੀਰ ਸਿੰਘ ਬਾਦਲ ਤਨਖਾਹੀਆ ਹੈਗਾ, ਉਹਦੀ ਸਜ਼ਾ ਸਾਫ਼ ਹੋ ਗਈ ਕਿ ਇਹਨਾਂ ਨੇ ਸੁ ਮਾਫ ਕਰਵਾਇਆ, ਰਾਮ ਰਹੀਮ ਨੂੰ ਮਾਫੀ ਦਵਾਈ ਹੈ। ਇੱਕ ਮੁੱਦਾ ਰਹਿ ਗਿਆ, ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਫੇਕ ਐਨਕਾਊਂਟਰ ਕੀਤਾ ਗਿਆ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਦਾ। ਉਹਦੀ ਰਿਪੋਰਟ ਜਿਹੜੀ ਸਬਮਿਟ ਹੋਈ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋ ਹੋਈ ਸੀ ਕਿ ਇਹਨਾਂ ਦਾ ਨਜਾਇਜ਼ ਐਨਕਾਊਂਟਰ ਕੀਤਾ ਗਿਆ, ਤੇ ਉਹਨਾਂ ਨੇ ਉਹਦੀ ਰਿਪੋਰਟ ਦੀ ਫਾਈਲ ਨੂੰ ਖੋਲ੍ਹਿਆ ਤੱਕ ਨਹੀਂ, ਉੱਤੇ ਕੋਈ ਆਰਡਰ ਨਹੀਂ ਕੀਤੇ ਕਿ ਐਫ ਆਈ ਆਰ ਕਰੋ, ਬੰਦੇ ਅਰੈਸਟ ਕਰੋ। ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ। ਤੇ ਮੇਰੇ ਕਹਿਣ ਦਾ ਇਹ ਮਕਸਦ ਹੈ, ਇਹ ਜਿਹੜੇ ਗੁਨਾਹ ਸੁਖਬੀਰ ਸਿੰਘ ਬਾਦਲ ਨੇ ਕੀਤੇ ਆ, ਉਹ ਤਾਂ ਇੱਕ ਡਿਪਟੀ ਚੀਫ ਮਿਨਿਸਟਰ ਸੀ, ਮੁੱਖ ਮੰਤਰੀ ਤਾਂ ਪ੍ਰਕਾਸ਼ ਸਿੰਘ ਬਾਦਲ ਹੈ ਜਿਹਨੇ ਡੀ ਜੀ ਪੀ ਦੀ ਤੈਨਾਤੀ ਕਰਨੀ ਹੈ।
ਠੀਕ ਹੈ ਨਾ? ਤੇ ਕਿਤੇ ਨਾ ਕਿਤੇ ਜਿਹੜਾ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਨੇ ਗਿਆਨੀ ਕੇਵਲ ਸਿੰਘ, ਉਹਨਾਂ ਨੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਪੀਲ ਕੀਤੀ ਹੈ, ਗਿਆਨੀ ਰਘੁਬੀਰ ਸਿੰਘ ਜੀ ਨੂੰ, ਕਿ ਇਹ ਪੰਥ ਰਤਨ ਫਖਰੇ ਕੌਮ ਅਵਾਰਡ ਜਿਹੜਾ ਇਹਨੂੰ ਵਾਪਸ ਲਿੱਤਾ ਜਾਵੇ, ਕਿਉਂਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਵੱਲੋਂ ਪ੍ਰਕਾਸ਼ ਸਿੰਘ ਬਾਦਲ ਨੂੰ ਫਖਰੇ ਕੌਮ ਤੇ ਪੰਥ ਰਤਨ ਦਾ ਅਵਾਰਡ ਦਿੱਤਾ ਗਿਆ ਸੀ। ਇਸ ਤੋਂ ਇਲਾਵਾ ਹੋਰ ਵੀ ਹੈ। ਇੱਕ ਵਾਰ ਮੈਨੂੰ ਯਾਦ ਹੈ, ਸੁਖਪਾਲ ਸਿੰਘ ਖਹਿਰਾ ਨੇ ਇੱਕ ਵਾਰ ਜਾਰੀ ਕੀਤਾ ਸੀ ਐਵੀਡੈਂਸ। ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ, ਜਦੋਂ ਹਮਲਾ ਹੋਇਆ, Blue Star ਆਪਰੇਸ਼ਨ ਹੋਇਆ, ਤਾਂ ਮੈਨੂੰ ਫੜ ਕੇ ਜੇਲ੍ਹ 'ਚ ਬੰਦ ਕੀਤਾ ਹੋਇਆ ਸੀ। ਉਹਨੇ ਫੋਟੋਆਂ ਜਾਰੀ ਕੀਤੀਆਂ, ਕਹਿੰਦਾ ਜਿਸ ਦਿਨ Blue Star ਆਪਰੇਸ਼ਨ ਹੋਇਆ, ਪ੍ਰਕਾਸ਼ ਸਿੰਘ ਬਾਦਲ ਜੀ, ਸਿੱਖ ਪੰਥ ਨੂੰ ਝੂਠ ਨਾ ਬੋਲੋ, ਤੁਸੀਂ ਜਥੇਦਾਰ ਰੂਪ ਸਿੰਘ ਦੇ ਆਹ ਫੋਟੋ ਦੇ ਵਿੱਚ ਸ਼ਗਨ ਦੇ ਵਿੱਚ ਤੁਸੀਂ ਬਠਿੰਡੇ ਉੱਤੇ ਪ੍ਰੋਗਰਾਮ 'ਚ ਬੈਠੇ, ਉਹਨਾਂ ਦੇ ਘਰ ਸ਼ਗਨ ਲੱਗ ਰਿਹਾ ਸੀ। ਜਥੇਦਾਰ ਰੂਪ ਸਿੰਘ ਹੁਣ ਬਾਹਰ ਚਲੇ ਗਏ ਨੇ, ਤੁਸੀਂ ਉਹਨਾਂ ਦੇ ਪਰਿਵਾਰ ਦੇ ਫੰਕਸ਼ਨ 'ਚ ਵਿੱਚ ਸੀਗੇ। ਤੇ ਇਹ ਚੀਜ਼ਾਂ ਸਿੱਖ ਪੰਥ ਨੂੰ ਜਿਹੜਾ ਝੂਠ ਬੋਲਣਾ, ਜਾਂ ਹੁਣ ਮੰਨ ਲਓ ਗਿਆਨੀ ਗੁਰਮੁਖ ਸਿੰਘ ਨੇ ਜਿਹੜੇ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਨੇ, ਉਹ ਉਹਨਾਂ ਸਿੰਘ ਸਾਹਿਬਾਨਾਂ ਦੇ ਵਿੱਚ ਸਨ ਜਿਨ੍ਹਾਂ ਨੇ ਰਾਮ ਰਹੀਮ ਨੂੰ ਬਿਨਾਂ ਬੁਲਾਏ ਮਾਫੀ ਦਿੱਤੀ, ਔਰ ਉਹਨਾਂ ਦਾ ਕਲੀਅਰ ਕਲੀਅਰ ਕਹਿਣਾ ਗਿਆਨੀ ਗੁਰਮੁਖ ਸਿੰਘ ਦਾ, ਜਥੇਦਾਰ ਗੁਰਮੁਖ ਸਿੰਘ ਦਾ, ਕਿ ਮੈਨੂੰ ਤੇ ਗਿਆਨੀ ਗੁਰਬਚਨ ਸਿੰਘ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ, ਸਾਨੂੰ ਬੁਲਾਇਆ ਗਿਆ ਚੰਡੀਗੜ੍ਹ ਕੋਠੀ ਦੇ ਵਿੱਚ, ਬਾਦਲ ਸਾਹਿਬ ਦੀ ਕੋਠੀ ਦੇ ਵਿੱਚ ਬੁਲਾਇਆ ਗਿਆ, ਤੇ ਉੱਥੇ ਸਾਨੂੰ ਸ਼੍ਰੀ ਜਿਹੜਾ ਅਕਾਲ ਤਖਤ ਸਾਹਿਬ ਤੇ ਜਿਹੜਾ ਉਹਦਾ ਮਾਫੀਨਾਮਾ ਉਹ ਹਿੰਦੀ 'ਚ ਪੜ੍ਹ ਕੇ ਸੁਣਾਇਆ ਗਿਆ। ਉਹ ਮਾਫੀਨਾਮਾ ਵੀ ਹੈ ਨਹੀਂ ਸੀਗਾ, ਉਹ ਮਾਫੀਨਾਮਾ ਵੀ ਹੈ ਨਹੀਂ ਸੀਗਾ। ਤੇ ਉਹਦੇ ਜ਼ਿੰਮੇਦਾਰ ਵੀ ਪੰਜਾਬ ਦੇ ਮੁੱਖ ਮੰਤਰੀ ਉਦੋਂ ਦੇ ਜਿਹੜੇ ਮੁੱਖ ਮੰਤਰੀ ਸੀ ਉਹ ਹੈ। ਸੋ ਸਿੱਖ ਕੌਮ ਦੇ ਵਿੱਚ ਇਹ ਗੱਲ ਲਗਾਤਾਰ ਉੱਠ ਰਹੀ ਹੈ ਕਿ ਫਖਰੇ ਕੌਮ ਉਹ ਅਵਾਰਡ ਜਿਹੜਾ ਨਾ, ਉਹ ਪੰਥ ਰਤਨ ਹੈ, ਉਹ ਵਾਪਸ ਲਿੱਤਾ ਜਾਣਾ ਚਾਹੀਦਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਯਾਰ ਜਥੇਦਾਰ ਦਾ ਫੇਕ ਐਨਕਾਊਂਟਰ ਹੋ ਜੇ, ਉਹਨੂੰ ਕੋਹੇ ਦੇ ਕੇ ਮਾਰਿਆ ਜਾਵੇ, ਇੱਕ ਐਡੀਸ਼ਨਲ ਡੀਜੀਪੀ ਬੀਪੀ ਤਿਵਾੜੀ ਦੀ ਰਿਪੋਰਟ ਆ ਗਈ ਹੋਵੇ ਕਿ ਫੇਕ ਐਨਕਾਊਂਟਰ ਕੀਤਾ ਗਿਆ, ਉਹਨਾਂ ਨੂੰ ਜਿਹੜਾ ਵਾ ਉਹ ਭੱਜੇ ਨਹੀਂ ਹੈ ਕਸਟਡੀ ਚੋਂ, ਇੱਕ ਫੇਕ ਮਾਮਲਾ ਬਣਾਇਆ ਗਿਆ, ਤੇ ਉਸ ਮਾਮਲੇ ਦੇ ਵਿੱਚ ਆਪਾਂ ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਨਾ ਦਈਏ, ਤੇ ਮੈਨੂੰ ਇਹ ਕਹਿਣਾ ਬਈ ਫਿਰ ਤੁਸੀਂ ਉਹਨੂੰ ਫਖਰੇ ਕੌਮ ਦਾ ਅਵਾਰਡ ਕਿਸ ਜਾਂ ਪੰਥ ਰਤਨ ਦਾ ਅਵਾਰਡ ਕਿਵੇਂ ਦੇ ਸਕਦੇ ਹਾਂ ਆਪਾਂ, ਕਿੱਦਾਂ ਰਹਿਣ ਦੇ ਸਕਦੇ ਹਾਂ? ਮੇਰੀ ਆਪਣੀ ਨਿੱਜੀ ਰਾਏ ਹੈ, ਕਿਉਂਕਿ ਜਦੋਂ ਦੇ ਕੱਲ੍ਹ ਦੇ ਤਨਖਾਹ ਘੋਸ਼ਿਤ ਕੀਤੀ ਗਈ ਹੈ ਬਈ ਤਨਖਾਹੀਆ ਲਾ ਦਿੱਤਾ ਗਿਆ, ਇੱਕ ਗੱਲ ਕਲੀਅਰ ਹੋ ਗਈ ਹੈ ਕਿ ਉਹਦੇ ਨਾਲ ਸਿੱਖ ਪੰਥ 'ਚ ਹੋਰ ਨਾਰਾਜ਼ਗੀ ਵੱਧ ਗਈ ਹੈ ਬਾਦਲ ਪਰਿਵਾਰ ਦੇ ਪ੍ਰਤੀ। ਉਹ ਕਹਿੰਦੇ ਆ ਬਈ ਇਸ ਦਾ ਮਤਲਬ ਜਿਹੜੇ ਦੋਸ਼ ਲਗਾਏ ਜਾ ਰਹੇ ਸੀ ਉਹ ਤਾਂ ਹੁਣ ਜਿਹੜੀ ਕਚਹਿਰੀ 'ਚ ਕਲੀਅਰ ਹੀ ਹੋ ਗਏ, ਦੋਸ਼ ਤਾਂ ਸਾਬਤ ਹੀ ਹੋ ਗਏ ਆ। ਉਹ ਤਾਂ ਸਿੱਖਾਂ ਦੀ ਜਿਹੜੀ ਸਭ ਤੋਂ ਵੱਡੀ ਅਦਾਲਤ ਹੈ, ਜਿੱਥੇ ਛੇਵੇਂ ਪਾਤਸ਼ਾਹ ਨੇ ਜਿਸ ਅਦਾਲਤ ਦੀ ਸੰਰਚਨਾ ਕੀਤੀ ਹੈ, ਉੱਥੇ ਖੜ੍ਹੇ ਹੋ ਕੇ ਉਹਨਾਂ ਨੇ ਕਹਿ ਦਿੱਤਾ ਇਹ ਤਨਖਾਹੀਆ ਹੈ। ਲੇਕਿਨ ਉਹਦੇ ਨਾਲ ਉਹਨਾਂ ਨੇ ਉਹ ਮੰਤਰੀ ਵੀ ਨਾਲ ਲਪੇਟ ਦਿੱਤੇ ਆ ਜਿਹੜੇ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਸੀਗੇ, ਅਤੇ ਜੇ ਮੰਤਰੀ ਲਪੇਟਣਗੇ ਮੁੱਖ ਮੰਤਰੀ ਨੂੰ ਕਿਵੇਂ ਛੱਡ ਦੋਗੇ?
ਡਾਕਟਰ ਸਾਹਿਬ, ਸਵਾਲ ਇੱਥੇ ਇਹ ਵੀ ਖੜਦਾ, ਮੇਰੇ ਹਸਬੈਂਡ ਜ਼ਿਹਨ 'ਚ ਆਉਂਦੀ ਇਹ ਗੱਲ, ਤੁਸੀਂ ਕਹਿੰਦੇ ਹੋ ਕਿ ਫਖਰੇ ਕੌਮ, ਬਾਕੀ ਸਾਰੇ ਕਹਿੰਦੇ ਫਖਰੇ ਕੌਮ ਵਾਪਸ ਕਰੋ, ਇੱਥੇ ਪ੍ਰਧਾਨਗੀ ਨਹੀਂ ਛੱਡੀ ਜਾ ਰਹੀ ਜਦੋਂ ਤੱਕ ਤਨਖਾਹੀਆ ਕਰਾਰ ਦੇ ਦਿੱਤਾ ਗਿਆ, ਫਖਰੇ ਕੌਮ ਤਾਂ ਬੜੀ ਦੂਰ ਦੀ ਗੱਲ ਰਹਿ ਗਈ ਫਿਰ।
ਦੇਖੋ, ਅਕਾਲੀ ਦਲ ਦਾ ਇੱਕ ਬੜਾ ਲੰਬਾ ਚੌੜਾ ਇਤਿਹਾਸ ਹੈ। ਅਕਾਲੀ ਦਲ ਦੇ ਉੱਤੇ ਜ਼ਰੂਰ ਇਹ ਕਾਬਜ ਹੋ ਗਏ ਨੇ ਲੋਕ, ਲੇਕਿਨ ਇਹ ਜਿਹੜਾ ਪਰਿਵਰਤਨ ਦਾ ਦੌਰ ਹੈ ਨਾ, ਇਹ ਸ਼ੁਰੂ ਹੋ ਚੁੱਕਾ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਤਨਖਾਹ ਘੋਸ਼ਿਤ ਕੀਤੀ ਗਈ ਹੈ, ਇਹ ਤੁਸੀਂ ਛੋਟਾ ਨਾ ਸਮਝੋ। ਵੱਖ-ਵੱਖ ਜਥੇਬੰਦੀਆਂ ਵੱਖ-ਵੱਖ ਜਥੇਬੰਦੀਆਂ ਪਹਿਲੀ ਵਾਰ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇ ਕੋਲ ਜਾ ਜਥੇਦਾਰ ਸਾਹਿਬ ਕੋਲ ਜਾ ਕੇ ਬੇਨਤੀ ਕਰ ਰਹੀਆਂ, ਹੱਥ ਜੋੜ ਕੇ ਬੈਠਦੇ ਪਏ ਨੇ ਕਿ ਤੁਸੀਂ ਕੌਮ ਦੀ ਗੱਲ ਸੁਣੋ, ਫੈਸਲਾ ਕੌਮ ਦੀ ਕਚਹਿਰੀ 'ਚ ਕੌਮ ਜਿਹੜੀਆਂ ਸਿੱਖ ਸਭਾਵਾਂ ਨੇ ਜਾਂ ਹੋਰ ਵਿਦਵਾਨ ਸਿੱਖ ਨੇ, ਇਹ ਸਾਰੇ ਸਿੱਖਾਂ ਦੇ ਸੈਂਟੀਮੈਂਟਸ ਨੂੰ ਨਾਲ ਲੈ ਕੇ ਫੈਸਲਾ ਸੁਣਾਇਆ ਜਾਏ। ਔਰ ਇਹਦਾ ਪ੍ਰੈਸ਼ਰ ਬਹੁਤ ਬਹੁਤ ਜ਼ਬਰਦਸਤ ਪੈ ਰਿਹਾ। ਇਹ ਛੋਟਾ ਨਹੀਂ ਪ੍ਰੈਸ਼ਰ ਪੈ ਰਿਹਾ, ਬਹੁਤ ਵੱਡਾ ਪ੍ਰੈਸ਼ਰ ਪੈ ਰਿਹਾ ਕਿ ਜਿਹੜਾ ਵਾ ਇਹਦੇ ਵਿੱਚ ਕੁਛ ਵੀ ਫੈਸਲਾ ਆ ਸਕਦਾ। ਕੋਈ ਤਾਂ ਅੱਜ ਮੈਨੂੰ ਇੱਕ ਵਿਦਵਾਨ ਦੱਸ ਰਹੇ ਸੀ ਬਈ ਯਾਰ ਫੈਸਲਾ ਤਾਂ ਇਹ ਹੋਣਾ ਚਾਹੀਦਾ ਬਈ ਇਹਨਾਂ ਨੂੰ ਕਹਿ ਦਿੱਤਾ ਜਾਵੇ ਬਈ ਦਸ ਦਸ ਸਾਲ 'ਤੇ ਤੁਹਾਡੇ ਚੋਣਾਂ ਲੜਨ 'ਤੇ ਪਾਬੰਦੀ ਲਾ ਦਿੱਤੀ ਜਾਂਦੀ ਹੈ, ਤੁਸੀਂ ਦਸ ਸਾਲ ਕੋਈ ਵੀ ਚੋਣ ਨਹੀਂ ਲੜੋਗੇ, ਜੇ ਲੜੋਗੇ ਤਾਂ ਸਿੱਖ ਕੌਮ ਤੁਹਾਨੂੰ ਪੰਥ 'ਚੋਂ ਛੇਕ ਦੇਗੀ। ਅਤੇ ਤੁਸੀਂ ਕਹਿੰਦੇ ਯਾਰ ਇੱਦਾਂ ਦਾ ਫੈਸਲਾ ਸੁਣਾ ਦੇਣ, ਚਲੋ ਇਹ ਸਜ਼ਾ ਹੀ, ਇਹ ਬਹੁਤ ਵੱਡੀ ਸਜ਼ਾ। ਲੇਕਿਨ ਗੱਲ ਇਹ ਹੈ ਕਿ ਅਗਰ ਇੱਦਾਂ ਦੀ ਸਜ਼ਾ, ਚਲੋ ਮੇਰਾ ਤਾਂ ਕੋਈ ਇੱਕ ਅੰਦੇਸ਼ਾ ਹੈ, ਕੋਈ ਜਿੱਦਾਂ ਲੋਕ ਗੱਲਾਂ ਕਰ ਰਹੇ ਨੇ, ਅਗਰ ਇੱਦਾਂ ਦੀ ਸਜ਼ਾ ਸੁਣਾਤੀ ਜਾਵੇ ਅਕਾਲੀ ਦਲ ਤਾਂ ਛੱਡਣਾ ਹੀ ਪਏਗਾ। ਚਲੋ ਇਹ ਵੀ ਨਾ ਸਜ਼ਾ ਸੁਣਾਉਣ, ਜਿਹੜੇ ਦੋਸ਼ ਤੁਹਾਡੇ 'ਤੇ ਸਾਬਤ ਹੋ ਗਏ ਨੇ ਰਾਮ ਰਹੀਮ ਦੀ ਮਦਦ ਕਰਨ ਦੇ, ਉਹ ਦੋਸ਼ਾਂ ਨੂੰ ਲੈ ਨਾਲ ਚੱਲਦੇ ਹੋਏ ਤੁਸੀਂ ਉਹਦੀ ਸਜ਼ਾ ਵੀ ਭੁਗਤ ਲਓਗੇ, ਸਭ ਕੁਛ ਕਰ ਲਓਗੇ, ਲੇਕਿਨ ਤੁਸੀਂ ਉਹ ਦੋਸ਼ਾਂ ਨੂੰ ਸਜ਼ਾ ਭੁਗਤ ਕੇ ਵੀ ਤੁਸੀਂ ਕਰਮ ਤਾਂ ਕੀਤਾ ਹੈ ਨਾ, ਕਰਮ ਤਾਂ ਕੀਤਾ ਹੈ ਨਾ, ਅਤੇ ਤੁਸੀਂ ਅਕਾਲ ਤਖਤ ਸਾਹਿਬ ਨੂੰ ਧੋਖਾ ਤਾਂ ਦਿੱਤਾ ਹੈ ਨਾ। ਉਹ ਅਕਾਲ ਤਖਤ ਸਾਹਿਬ ਨੂੰ ਧੋਖਾ ਦਿੱਤਾ ਜਿਨ੍ਹਾਂ ਨੇ ਸਿੱਖ ਪੰਥ ਦੇ ਵਿੱਚ ਉੱਥੋਂ ਹੁਕਮ ਜਾਰੀ ਕੀਤਾ ਸੀ ਕਿ ਰਾਮ ਰਹੀਮ ਨਾਲ ਰੋਟੀ ਬੇਟੀ ਸਾਂਝੀ ਨਹੀਂ ਹੋਊਗੀ, ਤੁਸੀਂ ਸਾਂਝੀ ਕੀਤੀ।
ਤੁਸੀਂ ਸਾਂਝੀ ਕੀਤੀ, ਤੁਸੀਂ ਤੁਹਾਡੇ ਸਾਹਮਣੇ ਆ ਪ੍ਰਦੀਪ ਕਲੇਰ ਕੀ ਬੋਲ ਕੇ ਗਿਆ, ਰਜਿੰਦਰ ਕੌਰ ਮੀਮਸਾ ਨੇ ਤਾਂ ਫੋਟੋਆਂ ਦੇ ਦਿੱਤੀਆਂ ਵੀ ਗੁਰਨਾਮ ਸਿੰਘ ਦੱਸੋ ਜੀ, ਇਹ ਜਿਹੜਾ ਡੇਰੇ ਦਾ ਪ੍ਰਬੰਧਕ ਹੈ, ਬਾਦਲ ਸਾਹਿਬ ਦੀ ਸਰਕਾਰੀ ਸੁਖਬੀਰ ਬਾਦਲ ਦੀ ਦਿੱਲੀ ਵਾਲੀ ਕੋਠੀ 'ਚ ਕੀ ਕਰ ਰਿਹਾ? ਇਹ ਫੋਟੋਆਂ ਦੇ ਦਿੱਤੀਆਂ। ਮੈਂ ਤਾਂ ਕਹਿੰਦਾ ਯਾਰ ਕਿੰਨੇ ਇਲਜ਼ਾਮ ਹੈਗੇ, ਲੰਬੀ ਚੌੜੀ ਲਿਸਟ ਹੈ, ਕਿੰਨੇ ਮਾਮਲੇ ਹੈਗੇ ਆ। ਪੈਟਰੋਲ ਪੰਪ ਦਿੱਤਾ ਜਲੰਧਰ, ਇਹ ਕਿਵੇਂ ਦੇ ਦਿੱਤਾ ਯਾਰ ਤੁਸੀਂ ਬਾਬਿਆਂ ਦੇ ਰਿਸ਼ਤੇਦਾਰਾਂ ਨੂੰ ਕਿਵੇਂ ਦੇ ਦਿੱਤਾ? ਤੁਸੀਂ ਉਦੋਂ ਦਿੱਤਾ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ। ਮੇਰੇ ਕਹਿਣ ਦਾ ਇਹ ਮਕਸਦ ਹੈਗਾ, ਤੁਸੀਂ ਕਿਹੜੇ ਕਿਹੜੇ ਗੁਨਾਹ ਨੂੰ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਧੋਖਾ ਤਾਂ ਦਿੱਤਾ। ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਧੋਖਾ ਦਿੱਤਾ ਤੇ ਅਕਾਲ ਤਖਤ ਸਾਹਿਬ ਦੇ ਨਾਲ ਸਾਰੇ ਸਿੱਖਾਂ ਦੇ ਸੈਂਟੀਮੈਂਟਸ, ਸਿੱਖਾਂ ਦੀ ਸ਼ਰਧਾ ਜੁੜੀ ਹੋਈ ਹੈ। ਔਰ ਫੈਸਲਾ ਕੁਛ ਵੀ ਆ ਰਿਹਾ, ਜਿੱਦਾਂ ਪ੍ਰੈਸ਼ਰ ਵੱਧ ਰਿਹਾ ਤੇ ਜਿੱਦਾਂ ਅਲੱਗ-ਅਲੱਗ ਗਿਆਨੀ ਕੇਵਲ ਸਿੰਘ ਜੀ ਵੀ ਮਿਲ ਕੇ ਆਏ ਨੇ, ਹੋਰ ਵੀ ਜਿਹੜੇ ਆ ਜਥੇਦਾਰ ਮਿਲ ਰਹੇ ਨੇ, ਸਾਬਕਾ ਜਥੇਦਾਰ ਮਿਲ ਰਹੇ ਨੇ, ਜਿਹੜਾ ਤੁਸੀਂ ਦੇਖਿਆ ਭਾਈ ਜਸਵੀਰ ਸਿੰਘ ਰੋਡੇ ਨੇ, ਜਿਹੜੇ ਸਾਬਕਾ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ ਵੀ ਕਿਹਾ ਵਾ ਬਈ ਇਹਨਾਂ ਨੇ ਮਾੜਾ ਕਰ। ਇੱਦਾਂ ਪ੍ਰੈਸ਼ਰ ਬਹੁਤ ਮੇਨਟੇਨ ਹੋ ਰਿਹਾ ਔਰ ਇਹ ਪ੍ਰੈਸ਼ਰ ਕੁਛ ਵੀ ਹੋ ਸਕਦਾ। ਹੋ ਸਕਦਾ ਕਿ ਜਿਹੜਾ ਇਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹੀ ਹੁਕਮ ਜਾਰੀ ਹੋ ਜਾਏ ਕਿ ਤੁਹਾਡੇ ਗੁਨਾਹ ਜਿਹੜੇ ਆ ਉਹ ਮਾਫ ਕਰਨ ਜੋਗੇ ਨਹੀਂ ਹੈ, ਇਸ ਕਰਕੇ ਤੁਸੀਂ ਰਾਜਨੀਤੀ ਤੋਂ ਲਾਂਭੇ ਹੋ ਜਾਓ। ਕੁਛ ਵੀ ਹੋ ਸਕਦਾ ਜੀ।
ਅੱਛਾ, ਇਹਦੇ ਵਿੱਚ ਇੱਕ ਹੋਰ ਚੀਜ਼ ਵੀ ਮੰਗੀ ਸੀ, ਆਪਾਂ ਪਹਿਲਾਂ ਵੀ ਕਰ ਡਿਸਕਸ ਕਰ ਚੁੱਕੇ ਹਾਂ, ਕਹਿੰਦੇ ਪੰਥ ਚੋਂ ਛੇਕ ਦੇਣਾ ਆ, ਇਹ ਮੰਗ ਕੀਤੀ ਜਾ ਰਹੀ ਹੈ। ਇਹ ਕਿੱਥੇ ਕਿਸ ਹੱਦ ਤੱਕ ਸਹੀ ਠਹਿਰਾਉਂਦੇ ਹੋ ਇਹਨੂੰ ਤੁਸੀਂ?
ਦੇਖੋ, ਨਿੰਮ ਕੇ ਜਾਓ, ਨਿੰਮ ਕੇ ਜਾਓ, ਜੇ ਨਾ ਨਿੰਮ ਕੇ ਜਾਓ ਫਿਰ ਤਾਂ ਪੰਥ ਚੋਂ ਛੇਕਿਆ ਜਾ ਸਕਦਾ।
ਹੂੰ ਹੂੰ
ਜੇ ਨਿੰਮ ਕੇ ਚਲੇ ਜਾਓ ਨਿਮਾਣੇ ਸਿੱਖ ਵਾਂਗੂ, ਫਿਰ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦਇਆਵਾਨ ਵੀ ਹੈ, ਲੇਕਿਨ ਸਜ਼ਾ ਤਾਂ ਮਿਲੇਗੀ।
ਹੂੰ
ਲੇਕਿਨ ਸਜ਼ਾ ਉਹ ਮਿਲੇਗੀ, ਮੈਨੂੰ ਜੋ ਲੱਗ ਰਿਹਾ, ਜੋ ਹਾਲਾਤ ਚੌਵੀ ਘੰਟੇ 'ਚ ਦੇਖ ਰਿਹਾ, ਸਜ਼ਾ ਉਹ ਮਿਲੇਗੀ ਜਿਹੜੀ ਇੱਕ ਉਦਾਹਰਨ ਬਣੇਗੀ, ਐਗਜ਼ਾਮਪਲ ਸੈੱਟ ਹੋਏਗੀ।
ਹੂੰ ਹੂੰ ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਦੀ ਹੁਕਮ ਜਿਹੜੇ ਆ ਉਹਦੇ 'ਚ ਹੋਰ ਮਜ਼ਬੂਤ ਹੋ ਕੇ ਨਿਕਲਣਗੇ। ਇਹ ਵਕਤ ਹੈਗਾ, ਇਹ ਦੌਰ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਿਹੜਾ ਇੱਕ ਜਿਹੜਾ ਜਿੰਨਾ ਦਾ ਤੁਸੀਂ ਦੇਖੋ ਯਾਰ, ਪਿਛਲੇ ਕੁਛ ਸਮੇਂ ਤੋਂ ਕਿਵੇਂ ਜਿਹੜੇ ਨਾ ਅੰਮ੍ਰਿਤਧਾਰੀ ਸਿੱਖ ਵੀ ਹੈ ਉਹ ਮਿਸ਼ਨਰੀਆਂ ਦੇ ਪ੍ਰੋਗਰਾਮ 'ਚ ਜਾਣ ਲੱਗ ਪਏ ਆ, ਡੇਰਿਆਂ 'ਚ ਜਾਣ ਲੱਗ ਪਏ ਆ। ਇਹ ਇਹ ਕਿਉਂ ਹੋ ਰਿਹਾ? ਇਹਦੇ ਉੱਤੇ ਬੜਾ ਗਹਿਨ ਵਿਚਾਰ ਕਰਨ ਦੀ ਲੋੜ ਹੈ। ਇਹ ਇਸ ਕਰਕੇ ਹੋ ਰਿਹਾ ਕਿ ਉਹਨਾਂ ਦੀ ਜਿਹੜੀ ਸ਼ਰਧਾ ਹੈ, ਉਹਨਾਂ ਨੂੰ ਦਿਖ ਰਿਹਾ ਕਿ ਯਾਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਰਾਮ ਰਹੀਮ ਨੂੰ ਇੱਦਾਂ ਮਾਫ ਕਰਾਇਆ ਜਾ ਸਕਦਾ, ਮੰਤਰੀ ਚਿੱਠੀਆਂ ਲੈ ਕੇ ਜਾ ਰਹੇ ਆ ਮਾਫ ਕਰਨ ਦੀਆਂ, ਹਿੰਦੀ 'ਚ ਚਿੱਠੀ ਆ ਰਹੀ। ਇਹ ਸਾਰੀਆਂ ਚੀਜ਼ਾਂ ਦਾ ਬਹੁਤ ਮਾੜਾ ਇੰਪੈਕਟ ਹੋ ਰਿਹਾ। ਔਰ ਇਹਦੇ ਨਾਲ ਆ ਜਿਹੜੀਆਂ ਤੁਹਾਨੂੰ ਮੈਂ ਦੱਸਿਆ ਬਾਕੀ ਸੰਪਰਦਾਵਾਂ ਹੈ ਜਾਂ ਡੇਰਾਵਾਦ ਹੈ ਜਾਂ ਮਿਸ਼ਨਰੀ ਹੈ, ਇਹ ਹੋਰ ਪ੍ਰਫੁੱਲਿਤ ਹੋ ਰਹੇ ਆ। ਇਹ ਸਿਰਫ ਤੇ ਸਿਰਫ ਮੈਂ ਕੱਲ੍ਹ ਵੀ ਤੁਹਾਨੂੰ ਅੱਗੇ ਕਿਹਾ ਸੀ ਕਿ ਸਿੱਖੀ ਕਮਜ਼ੋਰ ਹੋਈ ਹੈ। ਕੁਝ ਲੋਕਾਂ ਨੂੰ ਅਲਫਾਜ਼ ਤੋਂ ਜ਼ਰੂਰ ਮੇਰੇ ਗੁੱਸਾ ਕਰਨਗੇ ਮੇਰੇ ਤੇ, ਲੇਕਿਨ ਤੁਸੀਂ ਇਹ ਦੱਸੋ, ਜੇ ਸਿੱਖ ਪੰਥ ਮਜ਼ਬੂਤ ਹੁੰਦਾ ਕਿ ਅੱਜ ਬੰਦੀ ਸਿੰਘਾਂ ਦੀ ਰਿਹਾਈ ਲਈ ਤੁਹਾਨੂੰ ਦੋ ਸਾਲ ਤੋਂ ਧਰਨਾ ਲਾਉਣਾ ਪੈਂਦਾ, ਮੋਰਚਾ ਲਾਉਣਾ ਪੈਂਦਾ? ਤੁਸੀਂ
ਕੀ ਅੱਜ ਮਿਸ਼ਨਰੀਆਂ ਦੇ ਪ੍ਰੋਗਰਾਮਾਂ ਦੇ ਵਿੱਚ ਦਸਤਾਰਾਂ ਬੰਨ੍ਹ ਕੇ ਸਿੱਖ ਉੱਥੇ ਨੱਚ ਰਹੇ ਹੁੰਦੇ? ਮਤਲਬ
ਨੱਚ ਰਹੇ, ਅੰਮ੍ਰਿਤਧਾਰੀ ਸਿੱਖ ਦੇਖੇ ਆ ਮੈਂ। ਇਹ ਕਿਉਂ? ਸ਼੍ਰੀ ਸਾਨੂੰ ਤਾਂ ਦਸਮ ਪਾਤਸ਼ਾਹ ਨੇ ਕਿਹਾ, ਗੁਰੂ ਮਾਨਿਓ ਗ੍ਰੰਥ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣਾ ਚਾਹੀਦਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਇੱਕ ਇੱਕ ਬਾਣੀ ਤੁਹਾਡੀ ਜੀਵਨ ਦੇ ਸਾਰੇ ਰਸਤੇ ਆਪਣੇ ਆਪ ਖੋਲ੍ਹਦੀ ਆ। ਤੁਸੀਂ ਉਦਾਸ ਹੋਵੋ, ਤੁਹਾਡੇ ਮਨ ਤੇ ਪਰੇਸ਼ਾਨੀ ਹੋਵੇ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨਾ ਸ਼ੁਰੂ ਕਰ ਦਿਓ, ਉਹਦੇ ਅਰਥ ਸਮਝਣੇ ਸ਼ੁਰੂ ਕਰ ਦਿਓ, ਤੁਹਾਨੂੰ ਹਰ ਸਵਾਲ ਦਾ ਜਵਾਬ ਮਿਲਣਾ ਸ਼ੁਰੂ ਹੋ ਜਾਏਗਾ। ਅੱਖਾਂ ਬੰਦ ਕਰਕੇ ਦਸ ਮਿੰਟ ਬੈਠ ਕੇ ਉਹਦੀ ਬਾਣੀ ਦਾ ਉਚਾਰਨ ਕਰੋ, ਤੁਹਾਨੂੰ ਇੱਕ ਇੱਕ ਜਿਹੜੇ ਤੁਹਾਡੇ ਅੰਦਰ ਸਵਾਲ ਹੈ, ਮੁਸੀਬਤਾਂ ਹੈ, ਜਿਹੜੇ ਦੌਰ ਚੋਂ ਨਿਕਲ ਰਹੇ ਹੋ, ਉਹਦਾ ਆਟੋਮੈਟਿਕ ਤੁਹਾਡੇ ਕੋਲ ਜਵਾਬ ਆ ਜਾਏਗਾ। ਲੇਕਿਨ ਗੱਲ ਇਹ ਹੈ ਕਿ ਲੋਕ ਉੱਥੋਂ ਹਟ ਕੇ ਜਿਹੜਾ ਮਿਸ਼ਨਰੀਆਂ ਵੱਲ ਜਾਣ ਲੱਗ ਪਏ ਆ, ਇਹ ਵੀ ਤਾਂ ਸਿੱਖ ਪੰਥ ਦਾ ਕਮਜ਼ੋਰ ਹੋਣ ਦੀ ਨਿਸ਼ਾਨੀ ਹੈ। ਔਰ ਇਸ ਕਰਕੇ ਜੋ ਮੈਨੂੰ ਲੱਗ ਰਿਹਾ ਕਿ ਕਿਉਂਕਿ ਇਸ ਟਾਈਮ ਆਊਟ ਆਫ ਕੰਟਰੋਲ ਹੋ ਰਿਹਾ, ਜਿਹੜੇ ਸਿੱਖ ਸੈਂਟੀਮੈਂਟਸ ਆ ਉਹ ਨਿਕਲ ਕੇ ਬਾਹਰ ਆ ਰਹੇ ਆ। ਅੱਗੇ ਤਾਂ ਇਹੀ ਸੀਗਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੁਛ ਨਹੀਂ ਹੋਣਾ, ਲੇਕਿਨ ਜਿੱਦਾਂ ਕੱਲ੍ਹ ਤਨਖਾਹ ਉਹਨਾਂ ਨੂੰ ਲਾ ਕੇ ਦੋਸ਼ੀ ਕਰਾਰ ਦੇ ਦਿੱਤਾ ਗਿਆ, ਇਹ ਪਹਿਲਾ ਕਦਮ ਹੈ ਮੈਨੂੰ ਲੱਗਦਾ ਕਿ ਜਿਹਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਇੱਥੇ ਨਹੀਂ, ਬਾਹਰਲੇ ਮੁਲਕਾਂ ਵਿੱਚ ਵੀ ਇੱਕ ਵਾਰੀ ਫਿਰ ਵਿਸ਼ਵਾਸ ਜਗਣਾ ਸ਼ੁਰੂ ਹੋ ਗਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਜਾਰੀ ਹੋਏਗਾ ਉਹ ਸਾਰੀ ਸਿੱਖ ਕੌਮ ਜਿਹੜੀ ਹੈ ਉਹਨੂੰ ਮਾਨਿਆ ਹੋਊਗਾ। ਸਿੱਖ ਕੌਮ ਜੋ ਅੰਦਰ ਰੱਖ ਕੇ ਬੈਠੀ ਹੈ। ਬਈ ਅੱਜ ਮੈਂ ਵੀ ਦੋ ਚਾਰ ਹੋਰ ਜਿਹੜੇ ਬੈਠੇ ਸੀਗੇ, ਗੱਲ ਕਰ ਰਿਹਾ ਸੀ ਸਿੱਖ ਸੱਜਣ, ਕਹਿੰਦੇ ਬਾਈ ਜੀ ਕੀ ਲੱਗਦਾ ਤੁਹਾਨੂੰ ਕੀ ਸਜ਼ਾ ਮਿਲੂਗੀ? ਮੈਂ ਕਿਹਾ ਯਾਰ ਸਜ਼ਾ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਿਓ ਤਾਂ ਸਭ ਨੂੰ ਮਨਜ਼ੂਰ ਹੋਣੀ ਚਾਹੀਦੀ ਹੈ, ਇੱਕ ਨਮ ਸਾਰੇ ਸਿੱਖ ਕੌਮ ਨੂੰ ਜਿਹੜਾ ਵਾ। ਪਰ ਉਹ ਕਹਿੰਦੇ ਯਾਰ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਸਜ਼ਾ ਵੀ ਉਹ ਹੋਣੀ ਚਾਹੀਦੀ ਨਾ ਜਿਹੜੀ ਸਾਰੀ ਸਿੱਖ ਕੌਮ ਨੂੰ ਮਨਜ਼ੂਰ ਹੋਵੇ, ਸਾਰੀਆਂ ਸਿੱਖ ਸੁਸਾਇਟੀਆਂ ਨੂੰ ਮਨਜ਼ੂਰ ਹੋਵੇ। ਕਹਿੰਦੇ ਗੱਲ ਤਾਂ ਸਾਰੀ ਸਿੱਖੀ ਦੀ ਸੀ ਨਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਕਹਿੰਦੇ ਸਾਰੀ ਸਿੱਖਾਂ ਦੀ ਸ਼ਰਧਾ, ਤੁਸੀਂ ਅਕਾਲ ਤਖਤ ਸਾਹਿਬ ਤੋਂ ਕਿਵੇਂ ਰਾਮ ਰਹੀਮ ਨੂੰ ਮਾਫ ਕਰਤਾ? ਜਿਹੜੇ ਮੰਤਰੀ ਹੈਗੇ ਨੇ ਉਹਨਾਂ ਨੂੰ ਵੀ ਬਰਾਬਰ ਦੇ ਦੋਸ਼ੀ ਨੇ, ਮੁੱਖ ਮੰਤਰੀ ਵੀ ਬਰਾਬਰ ਦੇ ਦੋਸ਼ੀ ਹੈ। ਇਸ ਕਰਕੇ ਜਿਹੜੀ ਮੈਂ ਕਹਿੰਦਾ ਇਹ ਗੱਲ ਨਿਕਲ ਗਈ ਨਾ, ਤੀਰ ਨਿਕਲ ਗਿਆ, ਇਹ ਬੜੀ ਦੂਰ ਤੱਕ ਜਾਣਾ।
ਡਾਕਟਰ ਸਾਹਿਬ, ਤੁਸੀਂ ਉਦਾਹਰਨਾਂ ਦੀ ਗੱਲ ਕੀਤੀ ਹੈ, ਉਦਾਹਰਨ ਇੱਕ ਮੇਨਟੇਨ ਕਰਨੀ ਪਵੇਗੀ। ਉਦਾਹਰਨਾਂ ਜੇ ਆਪਾਂ ਇਤਿਹਾਸ 'ਚ ਦੇਖੀਏ, ਸਾਡੇ ਕੋਲ ਮਹਾਰਾਜਾ ਰਣਜੀਤ ਸਿੰਘ ਦੀ ਉਦਾਹਰਨ ਹੈਗੀ ਕੋਹੜੇ ਪੈਣ ਵਾਲੀ, ਸਾਡੇ ਕੋਲ ਮੁੜ ਕੇ ਬਰਨਾਲਾ ਸਾਹਿਬ ਵਾਲੀ ਉਦਾਹਰਨ ਹੈਗੀ ਹੈ। ਹੁਣ ਇਹੋ ਜਿਹੀਆਂ ਉਦਾਹਰਨਾਂ ਜੇ ਸੈੱਟ ਕਰਨੀਆਂ, ਫਿਰ ਤਾਂ ਉਦਾਹਰਨ ਦੇ ਤੌਰ 'ਤੇ ਬਹੁਤ ਵੱਡੀ ਸਜ਼ਾ ਲਾਉਣੀ ਪਵੇਗੀ, ਤੁਹਾਨੂੰ ਨਹੀਂ ਲੱਗਦਾ?
ਤੁਹਾਨੂੰ ਲੱਗਦਾ ਕਿ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਤੁਸੀਂ ਗੱਲ ਕਰ ਰਹੇ ਹੋ, ਉਹਦਾ ਜੁਰਮ ਜਿਹੜਾ ਇਹ ਜੁਰਮ ਨਾਲੋਂ ਵੱਡਾ ਕਿ ਛੋਟਾ? ਉਹਨੇ ਧਰੋਹ ਤਾਂ ਨਹੀਂ ਕਮਾਇਆ, ਸਿੱਖ ਪੰਥ ਨਾਲ ਧਰੋਹ ਤਾਂ ਨਹੀਂ ਕੀਤਾ। ਬਸ ਇੱਕ ਲਾਈਨ 'ਚ ਬਹੁਤ ਵੱਡੀ ਗੱਲ ਹੈ, ਉਹਨੇ ਤਾਂ ਖਾਲਸਾ ਰਾਜ ਦੀ ਸਥਾਪਨਾ ਕੀਤੀ, ਧਰੋਹ ਤਾਂ ਨਹੀਂ ਕੀਤਾ।
ਠੀਕ ਹੈ,
ਬਸ ਆਹ ਚੀਜ਼ ਦੇ ਵਿੱਚ ਇੱਕ ਲਾਈਨ 'ਚ ਹੈ ਕਿ ਗੁਰਮੀਤ ਰਾਮ ਰਹੀਮ ਜਿਨ੍ਹਾਂ ਦੇ ਉੱਤੇ ਦੋਸ਼ ਨੇ, ਜਿਹੜੇ ਪਰਚੇ 'ਚ ਨਾਮਜ਼ਦ ਨੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਫਾੜਨ ਦੇ ਵਿੱਚ, ਤੁਸੀਂ ਉਹਨਾਂ ਨਾਲ ਰੋਟੀ ਬੇਟੀ ਸਾਂਝੀ ਕੀਤੀ ਹੈ। ਮੈਂ ਤਾਂ ਇੱਕੋ ਗੱਲ ਦੇ ਵਿੱਚ ਬਹੁਤ ਕੁਝ ਗੱਲਾਂ ਇਹਦੇ ਵਿੱਚ ਹੀ ਹੈ ਸਾਰੀਆਂ।
ਬਹੁਤ ਸ਼ੁਕਰੀਆ। ਬਿਲਕੁਲ ਅ, ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕੀ ਹੁਕਮ ਆਉਂਦਾ ਹੈ, ਇਹ ਬਾਅਦ ਦੀ ਗੱਲ ਹੈ। ਫਿਲਹਾਲ ਕਿਹੜਾ ਸ- ਕਿਹੜੀ ਸਜ਼ਾ ਜਿਹੜੀ ਹੈ ਉਹ ਸੁਣਾਈ ਜਾਂਦੀ ਹੈ, ਇਹਨੂੰ ਲੈ ਕੇ ਚਰਚਾਵਾਂ ਜਿਹੜੀਆਂ ਉਹ ਭਖਦੀਆਂ ਜਾ ਰਹੀਆਂ। ਦੂਜੇ ਪਾਸੇ ਫਖਰੇ ਕੌਮ ਹੈ, ਉਸ ਨੂੰ ਲੈ ਕੇ ਵੀ ਅ, ਚਰਚਾ ਜਿਹੜੀ ਇਸੇ ਤਰ੍ਹਾਂ ਬਰਕਰਾਰ ਹੈ। ਫਖਰੇ ਕੌਮ ਵਾਪਸ ਹੋਵੇਗਾ, ਨਹੀਂ ਹੋਵੇਗਾ, ਲਿਆ ਜਾਵੇਗਾ, ਨਹੀਂ ਲਿਆ ਜਾਵੇਗਾ, ਦੂਜੇ ਪਾਸੇ ਸਜ਼ਾ ਕਿਸ ਤਰ੍ਹਾਂ ਦੀ ਲੱਗਦੀ ਹੈ, ਵਕਤ ਆਉਣ ਤੇ ਪਤਾ ਲੱਗਦਾ ਰਹੇਗਾ। ਬਣੇ ਰਹੋ one india punjabi ਤੇ।